ਹਾਂਜੀ ਸਰ, ਬੂਟੇ ਵੰਡੇ ਜਾਂਦੇ ਆ ਬੱਸ ਸਟੈਂਡ ਦੇ ਵਿੱਚ ਆਪਣੇ ਜਗਬਾਣੀ ਗਰੁੱਪ ਵੱਲੋਂ।
ਹਾਂਜੀ, ਅੱਜ ਬੱਸ ਸਟੈਂਡ ਮਲੇਰਕੋਟਲਾ ਵਿਖੇ ਸਾਡੇ ਪੱਤਰਕਾਰ ਜਨਾਬ ਜ਼ਹੂਰ ਅਹਿਮਦ ਚੌਹਾਨ ਸਾਹਿਬ ਵੱਲੋਂ ਔਰ ਸਾਡੇ ਵਿਜੇ ਸਿੰਗਲਾ ਸਾਹਿਬ, ਜਿਹੜੇ ਕਿ ਪੂਰੇ ਜ਼ਿਲ੍ਹੇ ਦੀ ਦੇਖ ਰੇਖ ਕਰਦੇ ਨੇ, ਉਹਨਾਂ ਦੀ ਨਿਗਰਾਨੀ 'ਚ ਆਮ ਲੋਕਾਂ ਨੂੰ ਬੂਟੇ ਵੰਡ ਕੇ ਲਾਲਾ ਜਗਤ ਨਰਾਇਣ ਜੀ, ਜਿਹੜੇ ਹਿੰਦ ਸਮਾਚਾਰ ਗਰੁੱਪ ਦੇ ਬਾਨੀ ਸਨ ਔਰ ਜਿਨ੍ਹਾਂ ਨੇ ਪੰਜਾਬ ਦੇ ਲਈ, ਦੇਸ਼ ਦੇ ਲਈ ਆਪਣੇ ਜਾਨ ਦਾ ਬਲੀਦਾਨ ਦਿੱਤਾ, ਉਹਨਾਂ ਦੀ ਚੁਤਾਲੀਵੀਂ ਬਰਸੀ ਦੇ ਮੌਕੇ ਤੇ ਬੂਟੇ ਵੰਡ ਕੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਸ ਸ਼ੁਭ ਮੌਕੇ ਤੇ ਮੈਂ ਜਿੱਥੇ ਲਾਲਾ ਜਗਤ ਨਰਾਇਣ ਜੀ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਾ, ਉਸ ਦੇ ਨਾਲ ਨਾਲ ਮੈਂ ਸਾਡੇ ਛੋਟੇ ਵੀਰ ਸੀਨੀਅਰ ਪ੍ਰੈਸ ਰਿਪੋਰਟਰ ਜਨਾਬ ਜ਼ਹੂਰ ਅਹਿਮਦ ਚੌਹਾਨ ਸਾਹਿਬ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਜਨਾਬ ਵਿਜੇ ਕੁਮਾਰ ਸਿੰਗਲਾ ਜੀ, ਜੋ ਕਿ ਸੰਗਰੂਰ ਤੋਂ ਤਸ਼ਰੀਫ ਲਿਆਏ ਨੇ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਪੱਤਰਕਾਰ ਭਾਈਚਾਰਾ ਇਸ ਗਰੁੱਪ ਦਾ ਕੰਮ ਕਰਦਾ ਹੈ, ਉਹਨਾਂ ਨੂੰ ਖਾਸ ਤੌਰ ਤੇ ਮੈਂ ਮੁਬਾਰਕਬਾਦ ਪੇਸ਼ ਕਰਦਾ ਕਿ ਜਿਹੜਾ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਬੂਟੇ ਅਸਲ 'ਚ ਤਕਸੀਮ ਕਰਨਾ ਇੱਕ ਨੇਕੀ ਦਾ ਕੰਮ ਹੈ, ਕਿਉਂਕਿ ਪੌਦਿਆਂ ਨੇ ਫਲ ਵੀ ਦੇਣੇ ਨਾ ਔਰ ਪੌਦਿਆਂ ਨੇ ਛਾਂ ਵੀ ਦੇਣੀ ਹੈ ਔਰ ਸਾਡੇ ਵਾਤਾਵਰਨ ਨੂੰ, ਜਿਹੜਾ ਕਿ ਪ੍ਰਦੂਸ਼ਿਤ ਹੋ ਚੁੱਕਿਆ ਹੈ, ਉਸ ਨੂੰ ਸਾਫ਼ ਕਰਨ ਦੇ ਵਿੱਚ ਵੀ ਬੂਟਿਆਂ ਦਾ ਅਹਿਮ ਰੋਲ ਹੈ। ਮੈਂ ਸਮਝਦਾ ਹਾਂ ਕਿ ਅਜਿਹੇ ਮੌਕਿਆਂ ਤੇ ਇਹ ਬੂਟੇ ਤਕਸੀਮ ਕਰਨਾ ਹੀ ਸਭ ਤੋਂ ਉੱਤਮ ਕੰਮ ਹੈ ਔਰ ਸਾਡੇ ਸਮਾਜ ਦੀ, ਸਾਡੇ ਲੋਕਾਂ ਦੀ ਇਹ ਬਹੁਤ ਵੱਡੀ ਸੇਵਾ ਹੈ। ਤੇ ਅੱਜ ਇਸ ਮੌਕੇ ਤੇ ਮੈਂ ਜਿੱਥੇ ਲਾਲਾ ਜਗਤ ਨਾਰਾਇਣ ਜੀ ਦੀਆਂ ਕੁਰਬਾਨੀਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਉਸ ਦੇ ਨਾਲ ਨਾਲ ਹਿੰਦ ਸਮਾਚਾਰ ਗਰੁੱਪ ਦੀਆਂ ਜੋ ਕੁਰਬਾਨੀਆਂ ਹਨ, ਰਮੇਸ਼ ਜੀ ਨੇ ਵੀ ਕੁਰਬਾਨੀ ਦਿੱਤੀ, ਉਹਨਾਂ ਦੇ ਬੇਟੇ ਨੇ, ਔਰ ਬੇਬਾਕੀ ਦੇ ਨਾਲ, ਨਿਡਰਤਾ ਦੇ ਨਾਲ ਉਹਨਾਂ ਨੇ ਜ਼ੁਲਮ ਜ਼ਿਆਦਤੀ ਦੇ ਖਿਲਾਫ ਹਮੇਸ਼ਾ ਆਵਾਜ਼ ਬੁਲੰਦ ਕੀਤੀ ਹੈ ਔਰ ਉਸ ਨਾਲ ਜੁੜੇ ਹੋਏ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਦੇ ਲੋਕ ਹਨ, ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਸਾਰੇ ਲੋਕ ਜਿਹੜੇ ਨੇ ਉਹ ਰਲ ਮਿਲ ਕੇ ਇਸ ਇਸ ਤੋਂ ਪ੍ਰੇਰਨਾ ਲੈਣਗੇ ਕਿ ਸਾਨੂੰ ਵੀ ਸਮਾਜ ਦੇ ਲਈ, ਦੇਸ਼ ਦੇ ਲਈ, ਪੰਜਾਬ ਦੇ ਲਈ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹ- ਚਾਹੀਦਾ ਹੈ। ਸਮਾਜ ਦੀ ਬਿਹਤਰੀ ਲਈ, ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਦੇਸ਼ ਦੀ ਖੁਸ਼ਹਾਲੀ ਲਈ ਬਣਦਾ ਯੋਗਦਾਨ ਹਰ ਇੱਕ ਨੂੰ ਪਾਉਣਾ ਚਾਹੀਦਾ ਹੈ।
ਹਾਂਜੀ, ਅੱਜ ਬੂਟੇ ਵੰਡੇ ਗਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਯੂਨਿਟ ਵੱਲੋਂ?
ਅੱਜ ਅਦਾਰਾ ਪੰਜਾਬ ਕੇਸਰੀ ਜਗਬਾਣੀ ਦੇ ਵੱਲੋਂ ਮਲੇਰਕੋਟਲਾ ਵਿਖੇ ਦਸ ਹਜ਼ਾਰ ਬੂਟੇ ਜਿਹੜੇ ਲਾਉਣ ਤੇ ਵੰਡਣ ਦੀ ਮੁਹਿੰਮ ਦਾ ਆਗਾਜ਼ ਜਿਹੜਾ ਕੀਤਾ ਗਿਆ, ਕਿਉਂਕਿ ਵਾਤਾਵਰਨ ਜਿਹੜਾ ਦਿਨੋਂ ਦਿਨ ਖਰਾਬ ਹੋ ਰਿਹਾ ਤੇ ਸਾਡੇ ਦੁਨੀਆ ਲਈ, ਸਮਾਜ ਲਈ ਇੱਕ ਬਹੁਤ ਗੰਭੀਰ ਤੇ ਅਹਿਮ ਮੁੱਦਾ ਹੈ। ਇਸ ਲਈ ਅਦਾਰਾ ਪੰਜਾਬ ਕੇਸਰੀ ਜਗਬਾਣੀ ਜਿੱਥੇ ਕਲਮ ਦੇ ਨਾਲ ਪੂਰੇ ਦੇਸ਼ ਦੀ ਸੇਵਾ ਕਰ ਰਿਹਾ, ਆਵਾਜ਼ ਬਣ ਰਿਹਾ ਹੈ, ਉੱਥੇ ਸਮਾਜ ਸੇਵਾ ਦੇ ਵਿੱਚ ਵੀ ਆਪਣਾ ਵੱਡਾ ਰੋਲ ਆ ਜਿਹੜਾ ਅਦਾ ਕਰ ਰਿਹਾ ਹੈ। ਇਸ ਲਈ ਵਾਤਾਵਰਨ ਦੇ ਦਿਨੋਂ ਦਿਨ ਖਰਾਬ ਹੋ ਰਹੇ ਵਾਤਾਵਰਨ ਦੇ ਗੰਭੀਰ ਮੁੱਦੇ ਨੂੰ ਦੇਖਦੇ ਹੋਏ ਅੱਜ ਮਲੇਰਕੋਟਲਾ ਵਿਖੇ ਹਿਊਮਨ ਰਾਈਟਸ ਜਸਟਿਸ ਕੌਂਸਲ ਅਤੇ ਪੰਛੀ ਪਿਆਰੇ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਅਸੀਂ ਦਸ ਹਜ਼ਾਰ ਪੌਦਾ ਲਗਾਉਣ ਤੇ ਵੰਡਣ ਦਾ ਜਿਹੜੀ ਆ ਮੁਹਿੰਮ ਹੈ, ਉਹਦੀ ਸ਼ੁਰੂਆਤ ਕੀਤੀ ਆ। ਤੇ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਵੀ ਪੌਦਾ ਲੈ ਕੇ ਜਾਣ ਜਾਂ ਲਗਾਉਣ ਤੱਕ ਹੀ ਸੀਮਿਤ ਨਾ ਰਹਿਣ, ਕਿਉਂਕਿ ਪੌਦਾ ਲਗਾਉਣਾ ਤੇ ਲਗਾ ਕੇ ਉਸ ਦੇ ਨਾਲ ਫੋਟੋ ਕਰ ਲੈਣੀ ਆ ਬੜਾ ਸੌਖਾ ਜਿਹਾ ਕੰਮ ਹੈ। ਇਸ ਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਜਿਹੜੀ ਹੈਗੀ ਆ ਉਹ ਨਿਭਾਉਣ ਦੀ ਲੋੜ ਹੈ। ਇੱਕ ਮਨੁੱਖ ਭਾਵੇਂ ਇੱਕ ਪੌਦਾ ਹੀ ਲਗਾਵੇ, ਪਰ ਉਸ ਨੂੰ ਪਾਲਣ ਦੇ ਲਈ ਉਹ ਜਿਹੜਾ ਆਪਣੀ ਜ਼ਿੰਮੇਵਾਰੀ ਤੈਅ ਕਰੇ। ਔਰ ਜੇ ਸਾਰੇ ਮਨੁੱਖ ਅਜਿਹੀ ਸੋਚ ਧਾਰਨ ਕਰ ਲੈਣਗੇ ਤਾਂ ਦਿਨੋਂ ਦਿਨ ਜਿਹੜਾ ਵਾਤਾਵਰਨ ਹੈ, ਹੜ੍ਹ ਆ ਰਹੇ ਨੇ, ਪੋਲਿਊਸ਼ਨ ਹੈ, ਹਵਾ 'ਚ ਬਹੁਤ ਜ਼ਿਆਦਾ ਜਿਹੜੀ ਗੰਦਗੀ ਹੈ ਉਹ ਫੈਲ ਰਹੀ ਹੈ, ਅਸੀਂ ਉਹਨੂੰ ਕਾਫੀ ਹੱਦ ਤੱਕ ਹੈ ਜਿਹੜਾ ਕੰਟਰੋਲ ਕਰਨ 'ਚ ਕਾਮਯਾਬ ਹੋਵਾਂਗੇ।
ਜਸਟਿਸ ਕੌਂਸਲ ਵੱਲੋਂ ਬੂਟੇ ਵੰਡਣ ਦੀ ਜਿਹੜੀ ਹੈ, ਪੌਦਿਆਂ ਦੀ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਇਹਦੇ ਤੇ ਕੀ ਕਹੋਗੇ?
ਦੇਖੋ, ਜਿਹੜਾ ਅੱਜ ਦੇ ਹਿਸਾਬ ਨਾਲ ਵਾਤਾਵਰਨ ਚੱਲ ਰਿਹਾ ਹੈ, ਸਭ ਤੋਂ ਪੁੰਨ ਵਾਲਾ ਕੰਮ, ਵੱਡਾ ਕੰਮ ਹੈ। ਦੋ ਕੰਮ ਹੁੰਦੇ ਆ, ਇੱਕ ਖੂਨਦਾਨ, ਇੱਕ ਹਰ ਮਨੁੱਖ ਲਾਵੇ ਇੱਕ ਰੁੱਖ। ਤੇ ਇੱਕ ਬੜਾ ਅੱਛਾ ਉਪਰਾਲਾ।